ਤੁਹਾਡੇ ਮਾਤਾ ਪਿਤਾ ਜਦੋਂ ਇਸ ਦੁਨੀਆ ਤੋਂ ਗਏ, ਤੁਸੀਂ ਉਸ ਵਕਤ ਉਹਨਾਂ ਦੇ ਨਾਲ ਨਹੀਂ ਸੀ, ਕਿਤੇ ਬਾਹਰ ਸੀ। ਸੋ ਉਹ ਚੀਜ਼ ਜਿਹੜੀ ਹੈ, ਉਹ ਅਹਿਸਾਸ ਮਤਲਬ ਅੱਜ ਵੀ ਕਦੇ ਹੁੰਦਾ ਹੈ ਜਾਂ ਉਸ ਟਾਈਮ ਜਦੋਂ ਤੁਸੀਂ ਆਏ ਵਾਪਸ ਉਹਨਾਂ ਕੋਲ?
ਨਹੀਂ, ਮੈਂ ਦੋਨੋਂ ਵਾਰ ਇੱਥੇ ਹੀ ਸੀਗਾ, ਮੈਂ ਬਾਹਰ ਨਹੀਂ ਸੀਗਾ। ਲੇਕਿਨ ਗੱਲ ਇਹ ਸੀਗੀ, ਜਦੋਂ ਮੇਰੇ ਫਾਦਰ ਸਾਹਿਬ ਗੁਜ਼ਰੇ ਨੇ, ਉਦੋਂ ਮੇਰਾ ਪ੍ਰੋਗਰਾਮ ਸੀਗਾ।
ਹਾਂਜੀ, ਮਤਲਬ ਉਹਨਾਂ ਦੇ ਕੋਲ ਨਹੀਂ ਸੀ ਤੁਸੀਂ।
ਮੈਂ ਉਹਨਾਂ ਦੇ ਕੋਲ ਨਹੀਂ ਸੀਗਾ, ਉਹ ਛੋ- ਛੋਟੇ ਭਰਾ ਦੇ ਘਰੇ ਸੀਗੇ। ਮੈਨੂੰ ਉਹ ਪ੍ਰੋਗਰਾਮ, ਮੈਂ ਬਾਹਰ ਸੀਗਾ ਉਦੋਂ, ਪ੍ਰੋਗਰਾਮ ਬੁੱਕ ਹੋ ਗਿਆ ਸੀਗਾ। ਸੀਗੇ ਵੀ ਮੇਰੇ ਦੋਸਤ ਸਰਪੰਚ ਸੀ ਪਿੰਡ ਦੇ। ਤੇ ਮੈਂ ਜਦੋਂ ਸਵੇਰੇ ਸੱਤ ਵਜੇ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਮੇਰੇ ਪਿਤਾ ਜੀ ਗੁਜ਼ਰ ਗਏ ਨੇ, ਮੈਂ ਆ ਨਹੀਂ ਸਕਦਾ। ਉਹ ਇੰਨਾ ਘਬਰਾ ਗਿਆ, ਕਹਿੰਦਾ ਮੇਰੇ ਤਾਂ ਇੱਥੇ ਤਿੰਨ ਐਮਐਲਏ ਆ ਰਹੇ ਨੇ, ਵਜ਼ੀਰ ਆ ਰਿਹਾ, ਭਰਾ ਤੂੰ ਇਹ ਕੀ ਕਰ ਰਿਹਾ? ਤੂੰ ਆ ਜਾ, ਆ ਕੇ ਮੁੜ ਜਾਈਂ, ਮੇਰੀ ਬੇਇੱਜ਼ਤੀ ਬਹੁਤ ਹੈ, ਮੈਂ ਬਹੁਤ ਬੜਾ ਪੰਡਾਲ ਬਣਾਇਆ ਹੋਇਆ। ਦੀਪਗੜ੍ਹ ਪਿੰਡ ਦਾ ਨਾਮ ਹੈ, ਭਦੌੜ ਦੇ ਕੋਲੇ ਹੈ। ਮੈਨੂੰ ਬੜਾ ਅਫਸੋਸ ਹੋਇਆ ਵੀ ਮੈਨੂੰ ਜਾਣਾ ਪੈਣਾ। ਮੈਂ ਛੋਟੇ ਭਰਾ ਨੂੰ ਕਿਹਾ, ਮੈਂ ਕਿਹਾ ਵੀ ਮੈਂ ਜਾ ਕੇ ਸ਼ਾਮ ਤੱਕ ਆ ਜਾਊਂਗਾ। ਮੈਂ ਉੱਥੇ ਗਿਆ, ਦਿਲ ਮੇਰਾ ਜਿਹੜਾ ਸੀਗਾ, ਕੁਝ ਕਹਿਣ ਦੀ ਗੱਲ ਨਹੀਂ ਹੈ, ਚਲੋ ਜਦੋਂ ਪਿਓ ਨਹੀਂ ਰਿਹਾ, ਹਾਂਜੀ ਹੁੰਦਾ ਤੇ ਹੈ, ਪਰ ਸਟੇਜ ਤੇ ਮੈਂ ਤਿੰਨ ਕੁ ਗੀਤ ਗਾਏ ਸੀਗੇ। ਜਦੋਂ ਮੈਨੂੰ ਉਹਨੇ ਆਪ ਹੀ ਕਹਿਤਾ ਸਰਪੰਚ ਨੇ ਵੀ ਹੁਣ ਬੰਦ ਕਰ ਦੇ, ਆ ਚੱਲੀਏ। ਲੋਕਾਂ ਨੇ ਬੜਾ ਕਿਹਾ, ਕਹਿੰਦਾ ਯਾਰ ਹੁਣ ਤਾਂ ਸਵਾਦ ਆਉਣ ਲੱਗਿਆ ਸੀਗਾ, ਹੁਣ ਤਾਂ ਐਂ ਹੋਣ ਲੱਗਿਆ ਸੀਗਾ। ਕਹਿੰਦਾ ਤੁਹਾਨੂੰ ਪਤਾ ਨਹੀਂ ਇਹ ਬੰਦਾ ਆਇਆ ਕਿਵੇਂ ਹੈ, ਜਾਣ ਦਿਓ। ਮੈਂ, ਮੈਂ ਆ ਗਿਆ। ਇਹੀ ਹਾਲ ਮੇਰੀ ਮਾਂ ਵੇਲੇ ਸੀਗਾ। ਮਾਂ ਦਾ ਪਤਾ, ਮੇਰਾ ਪ੍ਰੋਗਰਾਮ ਸੀਗਾ ਇੱਕ ਪਿੰਡ ਪਟਿਆਲੇ ਕੋਲੇ ਹੈ
ਜੀ।
ਉੱਥੇ ਗੁਰਦੁਆਰਾ ਸਾਹਿਬ ਦੇ ਭਾਈ ਜੀ ਨੇ ਪ੍ਰੋਗਰਾਮ ਬੁੱਕ ਕੀਤਾ ਸੀ। ਪ੍ਰੋਗਰਾਮ ਸੀ ਖੇਡਾਂ ਦਾ, ਰਾਤ ਨੂੰ ਪ੍ਰੋਗਰਾਮ ਸੀਗਾ। ਉਹਨਾਂ ਨੂੰ ਪਤਾ ਲੱਗ ਗਿਆ ਖੇ- ਅਹ, ਅਹ, ਕਲੱਬ ਵਾਲਿਆਂ ਨੂੰ ਵੀ ਉਹਦੇ ਮਾਤਾ ਜੀ ਗੁਜ਼ਰ ਗਏ ਨੇ। ਉਹ ਮੈਨੂੰ ਦੁਪਹਿਰੇ ਫੋਨ ਕਰਨ ਲੱਗ ਗਏ, ਸਦੀਕ ਜੀ ਆ ਜਾਓ, ਸਦੀਕ ਜੀ ਆ ਜਾਓ। ਮੈਂ ਕਿਹਾ ਯਾਰ ਆ ਜਾਊਗਾ, ਘਬਰਾਓ ਨਾ। ਕੁਲਦੀਪ ਜੀ, ਮੈਂ ਤੁਹਾਨੂੰ ਕੀ ਦੱਸਾਂ, ਜਦੋਂ ਮੈਂ ਉੱਥੇ ਚਲਿਆ ਗਿਆ ਨਾ ਜਾ ਕੇ ਪ੍ਰੋਗਰਾਮ, ਇੱਕ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦਾ ਜਿਹੜੀ ਮੇਰੀ ਕਮਜ਼ੋਰੀ ਹੈ, ਉਹ ਇਹ ਹੈ, ਜਦੋਂ ਮੈਂ ਸਟੇਜ ਤੇ ਜਾਂਦਾ ਮੈਨੂੰ ਕੁਛ ਵੀ ਯਾਦ ਨਹੀਂ ਰਹਿੰਦਾ, ਇਕੱਲੀ ਸਟੇਜ ਯਾਦ ਰਹਿੰਦੀ ਹੈ। ਮੈਂ ਸਟੇਜ ਕਰਦਾ ਰਿਹਾ ਕਰਦਾ, ਡੂਢ ਘੰਟਾ ਸਟੇਜ ਨੂੰ ਚੱਲੀ, ਡੂਢ ਘੰਟਾ ਸਟੇਜ ਚੱਲੀ, ਮੈਥੋਂ ਕੋਈ ਐਸੀ ਗੱਲ ਮੂੰਹੋਂ ਨਿਕਲ ਗਈ ਜਿਹਦੇ ਨਾਲ ਲੋਕਾਂ 'ਚ ਇੰਨਾ ਠਹਾਕਾ ਪਿਆ, ਇੰਨਾ ਹੱਸੇ ਨਾ। ਉਦੋਂ ਮੈਨੂੰ ਮੇਰੀ ਮਾਂ ਯਾਦ ਆ ਗਈ, ਮੇਰੇ ਅੱਖਾਂ 'ਚ ਹੰਝੂ ਆ ਗਏ। ਮੈਂ ਕਿਹਾ ਹਾਏ ਮਾਂ, ਤੂੰ ਕੀ ਖਾ ਕੇ ਮੈਨੂੰ ਜੰਮਿਆ, ਤੂੰ ਮੈਨੂੰ ਕੀ ਬਣਾਇਆ। ਉਹ ਜਦੋਂ ਮੇਰੇ ਅੱਖਾਂ 'ਚ ਹੰਝੂ ਆਏ ਨਾ, ਉਹ ਪ੍ਰਧਾਨ ਨੇ ਦੇਖ ਲਏ, ਉਹ ਫੌਰਨ ਭੱਜ ਕੇ ਸਟੇਜ ਤੇ ਆ ਗਿਆ, ਕਹਿੰਦਾ ਆਓ ਚੱਲੀਏ। ਬੜਾ ਲੋਕਾਂ ਨੇ ਕਿਹਾ, ਕਹਿੰਦੇ ਯਾਰ, ਉਹ ਕਹਿੰਦਾ ਨਹੀਂ, ਤੁਹਾਨੂੰ ਪਤਾ ਨਹੀਂ ਇਹ ਬੰਦਾ ਡਿਊਟੀ ਕਿਵੇਂ ਕਰ ਰਿਹਾ। ਤਾਂ ਮਤਲਬ ਐਸਾ ਆਰਟਿਸਟ ਦੀ ਇੱਕ ਇਹ ਮੈਂ ਸਮਝਦਾ ਟ੍ਰੈਜਡੀ ਹੈ ਬਈ ਉਹਦੇ ਦੁੱਖ ਨੂੰ ਕੋਈ ਨਹੀਂ ਜਾਣਦਾ ਹੁੰਦਾ। ਸਾਰੇ ਉਹਨੂੰ ਉਸ ਰੰਗ 'ਚ ਦੇਖਣਾ ਚਾਹੁੰਦੇ ਹੁੰਦੇ ਨੇ ਜਿਹੜਾ ਉਹਨਾਂ ਨੂੰ ਆਪਣਾ ਰੰਗ ਪਸੰਦ ਹੈ। ਇਹ ਆਰਟਿਸਟ ਦੀ ਬਹੁਤ ਬੜੀ ਮਜਬੂਰੀ ਹੁੰਦੀ ਹੈ। ਖੈਰ, ਵਕਤ ਗੁਜ਼ਰ ਜਾਂਦਾ, ਗੱਲਾਂ ਚੇਤੇ ਰਹਿ ਜਾਂਦੀਆਂ ਨੇ।
ਤਾਂ ਐਸਾ ਹੋਇਆ।
ਬਿਲਕੁਲ, ਜਿਸ ਤਰ੍ਹਾਂ ਤੁਸੀਂ ਦੱਸਿਆ ਨਾ ਕਿ ਇੱਕ ਆਰਟਿਸਟ ਦੀ ਜ਼ਿੰਦਗੀ ਜਿਹੜੀ ਉਹ ਜ਼ਿਆਦਾ ਔਖੀ ਹੁੰਦੀ ਹੈ, ਪਰ ਤੁਸੀਂ ਹੁਣ ਰਾਜਨੀਤੀ 'ਚ ਵੀ ਹੋ, ਆਰਟਿਸਟ ਵੀ ਹੋ, ਕਿੱਦਾਂ ਕੰਪੈਰੀਜ਼ਨ ਕਰਦੇ ਦੋਨਾਂ ਖੇਤਰਾਂ ਨੂੰ ਤੁਸੀਂ ਆਪਣੇ ਆਪ ਲਈ? ਮਤਲਬ ਇੱਕ ਉਹ ਗਾਇਕ।
ਆਪਣੇ ਆਪ ਲਈ ਮੈਂ ਇਹ ਮਹਿਸੂਸ ਕਰਦਾ ਕਿ ਪਹਿਲਾਂ ਲੋਕ ਇੱਥੇ ਆਉਂਦੇ ਸੀਗੇ ਜੀ, ਪੈਸੇ ਘੱਟ ਕਰ ਲਓ ਜੀ, ਜੇ ਟਾਈਮ ਕੱਢ ਲਓ ਕੋਈ। ਹੁਣ ਮੈਨੂੰ ਜਾਣਾ ਪੈਂਦਾ ਜੀ, ਮੈਨੂੰ ਵੋਟ ਦੇ ਦਿਓ। ਬਿਲਕੁਲ ਹੀ ਫਰਕ ਪਿਆ ਹੋਇਆ ਹਾਂਜੀ। ਕਰ ਅੱਛਾ ਤਾਂ ਅੱਛਾ ਤਾਂ ਇਹ ਵੀ ਲੱਗਦਾ ਕਿ ਕਿਉਂਕਿ ਕਿਉਂਕਿ ਉਹ ਸਮਾਂ ਦੇ ਦਿੰਦੇ ਨੇ ਉਹ ਸੇਵਾ ਦਾ, ਤੇ ਸੇਵਾ ਕਰਨ ਲੱਗੇ ਆ। ਪਰ ਗੱਲ ਹੈ ਵੀ ਬਿਲਕੁਲ ਹੀ ਉਲਟਾ ਕੰਮ ਹੈ।
ਤੁਸੀਂ ਆਪਣੀ ਇੱਕ ਇੰਟਰਵਿਊ 'ਚ ਜ਼ਿਕਰ ਵੀ ਕੀਤਾ ਹੈ ਕਿ ਜਿਹੜੀ ਅਹ, ਰਾਜਨੀਤੀ ਹੈ ਉਹ ਸਿੱਖਣ ਦੀ ਲੋੜ ਨਹੀਂ ਪੈਂਦੀ ਤੇ ਜਿਹੜੀ ਗਾਇਕੀ ਹੈ ਉਹ ਸਿੱਖੇ ਬਿਨਾਂ ਤੁਸੀਂ ਨਹੀਂ ਗਾ ਸਕਦੇ, ਹੈ ਨਾ?
ਆਹ ਦੇਖੋ, ਇਹ ਗੱਲ ਵੀ ਮੈਂ ਇੱਕ ਵਾਰੀ ਨਾ ਸਾਡੇ ਕੁਲਦੀਪ ਜੀ, ਗੱਲ ਬੜੀ ਵਧੀਆ ਸੁਣਨ ਵਾਲੀ ਹੈ।
ਪਰ
ਮੈਂ ਕਰ ਬੈਠਾ ਉਸ ਵੇਲੇ, ਪਰ ਮੈਂ ਕਰਕੇ ਪਛਤਾਇਆ। ਇੱਕ ਜਗ੍ਹਾ ਕਿਸੇ ਐਮ ਐਲ ਏ ਦੇ ਘਰੇ ਖਾਣਾ ਸੀਗਾ, ਉੱਥੇ ਨਵੇਂ ਸ਼ਹਿਰ ਦੀ ਇੱਕ ਐਮ ਐਲ ਏ, ਉਹਨਾਂ ਨੂੰ ਗਾਉਣ ਦਾ ਸ਼ੌਕ ਸੀ, ਬੀਬੀ ਇਕਬਾਲ ਕੌਰ। ਉਹ ਖਾਣਾ ਖਾਂਦੇ ਖਾਂਦੇ ਮੈਨੂੰ ਕਹਿਣ ਲੱਗੀ, ਭਾਜੀ ਘਰ ਚੱਲੋ, ਆਪਾਂ ਬੈਠਾਂਗੇ, ਦੋ ਘੜੀ ਸ਼ੁਗਲ ਕਰਾਂਗੇ, ਗਾਵਾਂਗੇ ਵਜਾਵਾਂਗੇ। ਮੈਂ ਕਿਹਾ ਭੈਣ ਜੀ ਅੱਜ ਤਾਂ ਮੁਸ਼ਕਿਲ ਹੈ, ਫਿਰ ਕਿਸ ਦਿਨ ਆਊਂਗਾ। ਉਹਦਾ ਲੜਕਾ ਕੋਲ ਖੜਾ ਸੀਗਾ ਜਿਹੜਾ ਬਾਅਦ ਚ ਐਮ ਐਲ ਏ ਬਣ ਗਿਆ। ਉਹ ਮੈਨੂੰ ਕਹਿੰਦਾ ਅੰਕਲ, ਮੈਂ ਕਿਹਾ ਜੀ ਹਾਂ। ਮੰਮੀ ਨੂੰ ਕੁਝ ਸਮਝਾਓ। ਮੈਂ ਕੀ? ਇਹ ਕਹਿੰਦਾ ਸਟੇਜ ਤੇ ਲੈਕਚਰ ਕਰਦੇ ਕਰਦੇ ਗਾਉਣ ਲੱਗ ਜਾਂਦੇ ਨੇ। ਮੈਂ ਕਾਕਾ ਇੱਕ ਗੱਲ ਤੂੰ ਵੀ ਸੁਣ ਲੈ, ਗਾਉਣ ਵਾਲਾ ਐਮ ਐਲ ਏ ਬਣ ਸਕਦਾ, ਐਮ ਐਲ ਏ ਗਾ ਨਹੀਂ ਸਕਦਾ। ਉਹ ਮੇਰੇ ਕੋਲ ਇੱਕ ਐਮ ਐਲ ਏ ਖੜਾ ਸੀ ਜਿਹੜਾ ਹਾਰਿਆ ਹੋਇਆ ਸੀਗਾ, ਉਹਦੇ ਵੱਲ ਦੇਖ ਕੇ ਮੈਂ ਇੰਨਾ ਪਛਤਾਇਆ, ਮੈਂ ਕਿਹਾ ਯਾਰ ਸੋਚ ਕੇ ਗੱਲ ਕਰਨੀ ਚਾਹੀਦੀ ਹੈ।
ਮੇਰਾ ਸਵਾਲ ਨਾਲ ਇਹ ਵੀ ਸੀ ਵੀ ਪਰ ਅੱਜ ਕੱਲ ਤਾਂ ਇਹੋ ਜਿਹਾ ਜ਼ਮਾਨਾ ਆ ਗਿਆ, ਹੁਣ ਸਾਰਾ ਕੁਝ ਡਿਜੀਟਲ ਹੋ ਗਿਆ, ਕੰਪਿਊਟਰਾਈਜ਼ ਹੋ ਗਿਆ, ਵੀ ਕਈ ਜਿਹੜੇ ਬਿਨਾਂ ਸਿੱਖੇ ਵੀ ਹੁਣ ਗਾਇਕ ਬਣ ਰਹੇ ਆ, ਹਨਾ? ਪਰ ਇਸ ਦੌਰ ਦੇ ਵਿੱਚ ਚੰਗੇ ਗਾਇਕ ਵੀ ਹੈਗੇ ਕਈ। ਤੁਸੀਂ ਅੱਜ ਕੱਲ ਕਿਸੇ ਨੂੰ ਸੁਣਦੇ ਹੋ?
ਬੀਬਾ, ਪਹਿਲਾਂ ਸਰੋਤੇ ਹੁੰਦੇ ਸੀਗੇ, ਹੁਣ ਦਰਸ਼ਕ ਨੇ। ਦਰਸ਼ਕ ਤੇ ਸਰੋਤੇ 'ਚ ਬਹੁਤ ਫਰਕ ਹੈ। ਉਹ ਸੁਣਦੇ ਸੀਗੇ, ਉਹ ਤਾਂ ਨਾਲ ਦੇ ਬੰਦੇ ਨੂੰ ਬਾਂਹ ਫੜ ਕੇ ਕਹਿੰਦੇ ਸੀ ਹੌਲੀ ਬੋਲ ਯਾਰ, ਸੁਣੀਏ ਕੀ ਕਹਿੰਦਾ। ਹੁਣ ਸਟੇਜ ਤੇ ਢੋਲ ਹੁੰਦਾ ਜਿਹੜਾ ਡਗਾ ਮਾਰਦੇ ਮਾਰੇ ਤੋਂ ਤੀਜੇ ਪਿੰਡ ਸੁਣਦਾ, ਉਹਦੇ ਮੂਹਰੇ ਮਾਈਕ ਹੁੰਦੇ ਨੇ, ਪਰ ਇੱਕ ਢੋਲ ਨਹੀਂ ਦੋ ਢੋਲ ਹੁੰਦੇ ਨੇ। ਉਹ ਜਿਹੜੇ ਮੂਹਰੇ ਨੇ ਉਹ ਇਕੱਲੇ ਦਰਸ਼ਕ ਨੇ, ਸਰੋਤੇ ਨਹੀਂ ਹੈਗੇ। ਹੈ ਜੀ, ਜਾਂ ਤਾਂ ਉਹਨਾਂ ਦੇ ਗੋਡਿਆਂ 'ਚ ਇੰਨੀ ਗਰੀਸ ਹੈ ਬਈ ਉਹ ਗਰੀਸ ਉਹਨਾਂ ਨੂੰ ਬੈਠਣ ਨਹੀਂ ਦਿੰਦੀ, ਉੱਠ ਕੇ ਹੁਣ ਸਰੋਤਾ ਸਰੋਤਾ ਕੋਈ ਹੈ ਨਹੀਂ, ਹੁਣ ਦਰਸ਼ਕ ਨੇ, ਫਰਕ ਬਹੁਤ ਪਿਆ ਹੋਇਆ।
ਪਰ ਤੁਸੀਂ ਕਿਸੇ ਨੂੰ ਸੁਣਦੇ ਹੋ? ਹੁਣ ਦੇ ਜਿਹੜੇ ਨੌਜਵਾਨ ਗਾਇਕ ਹੈ, ਉਹਨਾਂ ਚੋਂ ਕੋਈ ਪਸੰਦੀਦਾ ਹੈ ਤੁਹਾਡੇ?
ਮੈਨੂੰ ਇਹ ਗੱਲ ਇੱਕ ਵਾਰੀ ਦੀਦਾਰ ਨੇ ਕਹੀ ਸੀਗੀ। ਮੈਂ, ਦੀਦਾਰ, ਤੂੰ ਫਲਾਨਾ ਗਾਣਾ ਸੁਣਿਆ ਕਿਸੇ ਦਾ? ਕਹਿੰਦਾ, ਉਸਤਾਦ ਜੀ, ਮੈਂ ਕਿਸੇ ਨੂੰ ਨਹੀਂ ਸੁਣਦਾ, ਜੇ ਮੈਂ ਕਿਸੇ ਨੂੰ ਸੁਣੂਗਾ ਫਿਰ ਮੈਂ ਉਹੋ ਜਿਹਾ ਗਾਉਣ ਲੱਗੂਗਾ, ਮੈਂ ਮੈਂ ਆਪਣੀ ਧੁਨ ਦਾ ਆਪੇ ਹੀ ਪੱਕਾ। ਇਸ ਕਰਕੇ ਜਦੋਂ ਸੁਣੀਦਾ ਤਾਂ ਇੱਕ ਦੋ ਐਸੀਆਂ ਸ਼ਖਸੀਅਤਾਂ ਹੈਗੀਆਂ ਜਿਨ੍ਹਾਂ ਦੇ ਕਦੇ ਕਦੇ ਬੈਠ ਕੇ ਮਨ ਨੂੰ ਸਕੂਨ ਮਿਲੇ, ਉਹ ਗੱਲ ਸੁਣ ਵੀ ਲਈਦੀ ਹੈ। ਹੈ ਜੀ, ਕਿਉਂਕਿ ਦੁਨੀਆ 'ਚ ਬਹੁਤ ਅੱਛੇ ਅੱਛੇ, ਜਦ ਤੱਕ ਤੁਸੀਂ ਵੱਡੇ ਲੋਕਾਂ ਨੂੰ ਨਹੀਂ ਸੁਣਦੇ, ਹੈ ਜੀ, ਉਦੋਂ ਤੱਕ ਤੁਹਾਡੀ ਸਮਝ ਵੀ ਮੈਂ ਸਮਝਦਾ ਵੀ ਸੰਕੀਰਣ ਹੀ ਹੈ। ਵੱਡਿਆਂ ਨੂੰ ਸੁਣਨਾ ਚਾਹੀਦਾ, ਪਰ ਕਈ ਵਾਰੀ ਇਹ ਹੁੰਦਾ ਵੀ ਜੇ ਸੁਣ ਕੇ ਉਹਨਾਂ ਦੀ ਨਕਲ ਕਰਨ ਲੱਗੇ ਹੋ, ਹੈ ਜੀ, ਉਹ ਕਊਆ ਚਲਾ ਹੰਸ ਕੀ ਚਾਲ ਆਪਣੀ ਵੀ ਭੁੱਲ ਗਿਆ ਜੀ, ਫਿਰ ਕੀ ਤੁਸੀਂ ਕੀ ਕਰੋਗੇ? ਇਸ ਕਰਕੇ ਸੁਣੀਦਾ, ਲੇਕਿਨ ਉਹਨਾਂ ਕੀ ਬਸ।